ਵੀ ਲਾ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣ ਵੀ ਲਾ ਕੇ।
ਮੇਰੇ ਕਿਸੇ ਸਾਥੀ ਕੋਲੇ ਇਹੋ ਜਿਹਾ ਗਹਿਣਾ ਨੀ, ਮਾਤਾ ਜੀ ਮੈਂ ਇਹਨਾਂ ਨਾਲੋਂ ਉੱਚਾ ਹੋ ਕੇ ਰਹਿਣਾ ਨੀ, ਮਾਤਾ ਜੀ ਮੈਂ ਇਹਨਾਂ ਨਾਲੋਂ।
ਓਏ ਕਰਮ ਧਰਮ ਕੰਮ ਇਹੋ ਸੰਸਾਰ ਦਾ, ਦੂਜਾ ਕੰਗਣਾ ਵੀ ਲਾ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣਾ ਵੀ ਲਾ ਕੇ।
ਓ ਸੋਨੇ ਚਾਂਦੀਆਂ ਦੇ ਗਹਿਣੇ, ਸੋਨੇ ਚਾਂਦੀਆਂ ਦੇ ਗਹਿਣੇ ਕਿਹੜੇ ਕੰਮ ਆਉਣੇ ਨੇ, ਵੱਡਾ ਹੋ ਕੇ ਮਾਤਾ ਗਹਿਣੇ ਲੋਹੇ ਦੇ ਸਜਾਉਣੇ ਨੇ, ਵੱਡਾ ਹੋ ਕੇ ਮਾਤਾ ਗਹਿਣੇ।
ਓਏ ਕੰਮ ਇਹੋ ਹੁੰਦਾ ਜਿਹੜਾ ਸਾਰਾ ਸੰਸਾਰ ਦਾ, ਦੂਜਾ ਕੰਗਣਾ ਵੀ ਲਾ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣਾ ਵੀ ਲਾ ਕੇ।
ਸੋਨੇ ਵਿੱਚ ਕਹਿੰਦੇ ਕਾਲਾ ਜੋਗ ਦਾ ਨਿਵਾਸ ਹੈ, ਸ੍ਰੀ ਮਤ ਭਗਵਤ ਵਿੱਚ ਕਥਾ ਖਾਸ ਹੈ, ਸ਼੍ਰੀ ਮਤ ਭਗਵਤ।
ਹੋਏ ਭਗਤ ਸਿੰਘ ਛੰਦ ਲਾਉਂਦਾ ਲੀਲਾ ਦੇ ਪਿਆਰ ਦਾ, ਹੋ ਦੂਜਾ ਕੰਮ ਲਾ ਕੇ ਇਹ ਨਿਸਵਾਰ ਦਾ, ਦੂਜਾ ਕੰਗਣਾ ਵੀ ਲਾ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣਾ ਵੀ ਲਾ ਕੇ।
ਮਾਇਆ ਕਾਲੀ ਨਾਗਣੀ ਏ ਨਰਕਾਂ ਨੂੰ ਚੋਕਦੀ, ਸਾਡੀ ਤਾਂ ਇਹ ਦੁਸ਼ਮਣ ਪਿਆਰੀ ਤੀਨ ਲੋਕ ਦੀ, ਸਾਡੀ ਤਾਂ ਇਹ ਦੁਸ਼ਮਣ।
ਇਹੋ ਸੋਨਾ ਦੇਖ ਮਤ ਰਾਜਿਆਂ ਦੀ ਮਾਰਦਾ, ਦੂਜਾ ਕੰਗਣਾ ਵੀ ਲਾ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣਾ ਵੀ ਲਾ ਕੇ।
ਮੰਨ ਗਈ ਕਮਾਲ ਮਾਤਾ, ਮੰਨ ਗਈ ਕਮਾਲ ਮਾਤਾ, ਹੋ ਗਈ ਐ ਨਿਹਾਲ ਜੀ, ਛਾਤੀ ਨਾਲ ਲਾ ਲਿਆ ਮਾਂ ਨੇ ਅਣਮੁੱਲਾ ਲਾਲ ਜੀ, ਛਾਤੀ ਨਾਲ ਲਾ ਲਿਆ ਮਾਂ ਨੇ।
ਓਏ ਜਪੂੰਗਾ ਜਪਾਉ ਨਾਲੇ ਕੰਮ ਇਹ ਪਿਆਰ ਦਾ, ਦੂਜਾ ਕੰਗਣਾ ਵੀ ਲਾ ਕੇ ਗੰਗਾ ਵਿੱਚ ਮਾਰਦਾ, ਦੂਜਾ ਕੰਗਣਾ ਵੀ ਲਾ ਕੇ।
ਦੂਆ ਕੰਗਣਾ ਵੀ ਲਾਹ ਕੇ ਗੰਗਾ ਵਿੱਚ ਮਾਰਦਾ। ਕਹਿੰਦਾ, ਮਾਤਾ ਜੀ, ਆਹ ਜਿਹੜੇ ਸੋਨੇ ਦੇ ਕੰਗਣ ਨੇ, ਇਹ ਮੇਰੇ ਕੋਈ ਕੰਮ ਦੇ ਨਹੀਂ। ਮਾਤਾ ਜੀ, ਮੈਂ ਆਪਣੇ ਸਾਥੀਆਂ ਨਾਲੋਂ ਉੱਚਾ ਹੋ ਕੇ ਨਹੀਂ ਰਹਿਣਾ। ਆ ਜਿੰਨੇ ਮੇਰੇ ਹਾਣੀ ਐ, ਇਹਨਾਂ ਦੇ ਸਾਰਿਆਂ ਦੇ ਹੱਥ ਖਾਲੀ ਐ। ਮਾਤਾ ਜੀ, ਮੈਂ ਤਾਂ ਵੱਡਾ ਹੋ ਕੇ ਗਹਿਣੇ ਲੋਹੇ ਦੇ ਸਜਾਉਣੇ ਨੇ। ਔਰ ਅਤਿਆਚਾਰ ਜਿਹੜਾ ਵੱਧ ਰਿਹਾ ਹੈ, ਉਹਦਾ ਵਿਨਾਸ਼ ਕਰਨੇ। ਮਾਤਾ ਜੀ ਨੂੰ ਕਹਿੰਦੇ, ਮਾਂ, ਮਾਤਾ ਜੀ, ਸੋਨੇ ਵਿੱਚ ਤਾਂ ਕਲਯੁਗ ਦਾ ਨਿਵਾਸ ਹੈ। ਇਹ ਤਾਂ ਮਾਇਆ ਕਾਲੀ ਨਾਗਣੀ ਹੈ, ਨਰਕਾਂ ਨੂੰ ਝੋਕਦੀ। ਸਾਡੀ ਤਾਂ ਇਹ ਦੁਸ਼ਮਣ ਪਿਆਰੀ ਤੀਨ ਲੋਕ ਦੀ, ਸਾਡਾ ਇਹਦੇ ਨਾਲ ਕੋਈ ਪਿਆਰ ਨਹੀਂ ਮਾਂ, ਇਹ ਤਾਂ ਤਿੰਨ ਲੋਕਾਂ ਨੂੰ ਪਿਆਰੀ ਹੈ। ਫਿਰ ਹੁਣ ਸਤਿਗੁਰੂ ਜਦੋਂ ਹੋਰ ਉਡਾਰ ਹੋਏ ਨਾ, ਥੋੜ੍ਹੇ ਜਿਹੇ ਜਵਾਨ ਹੋਏ, ਕਿਉਂਕਿ ਉਦੋਂ ਖੇਡਾਂ ਰਚ ਰਹੇ ਹੈ, ਪਟਨਾ ਸਾਹਿਬ ਵਿਖੇ ਖੇਡਾਂ ਰਚ ਰਹੇ ਹੈ ਗੰਗਾ ਦੇ ਕਿਨਾਰੇ। ਹੁਣ ਕੀ ਕੀਤਾ? ਹੁਣ ਗਲੇਲਾਂ ਲੈ ਲੈ ਕੇ ਔਰ ਚੋਜ ਕਰਦੇ ਹੈ। ਇੱਕ ਦਿਨ ਪਨਿਹਾਰਾਂ ਇਕੱਠੀਆਂ ਹੋ ਕੇ ਗਾਗਰਾਂ ਲੈ ਕੇ ਜਾ ਰਹੀਆਂ ਨੇ ਪਾਣੀ ਲੈਣ। ਸਤਿਗੁਰੂ ਐਂ ਇੱਕ ਪਾਸੇ ਖੜ੍ਹ ਗਏ, ਛੋਟੇ ਜਿਹੇ, ਹੱਥ ਵਿੱਚ ਗਲੇਲ। ਉਹ ਜਦੋਂ ਪਨਿਹਾਰਾਂ ਐਂ ਲੜੀਵਾਰ ਤੁਰੀਆਂ ਆਉਂਦੀਆਂ ਨੇ ਨਾ, ਜਦੋਂ ਗਲੇਲ ਵਿੱਚੋਂ ਗੋਲੀ ਛੱਡੀ, ਸਾਰੀਆਂ ਦੇ ਘੜੋਲੇ ਭੰਨ ਦਿੱਤੇ। ਉਹਨਾਂ ਨੇ ਆਖਿਆ ਵੀ ਹੋਰ ਕੋਈ ਨਹੀਂ, ਇਹ ਜਿਹੜੇ ਚੋਜ ਰਚ ਰਹੇ, ਇਹ ਗੋਬਿੰਦ ਰਾਏ ਹੈ। ਉਹ ਇੱਕ ਕਹਿੰਦੀ, ਐਂ ਕਰੋ ਭੈਣੋ, ਆਪਾਂ ਅੱਜ ਅੱਜ ਵੇਖੋ। ਉਹ ਦੋ ਚਾਰ ਦਿਨ ਜਦੋਂ ਸਤਿਗੁਰਾਂ ਨੇ ਆਹ ਖੇਡ ਰਚਿਆ, ਰੋਜ਼ ਘੜੋਲੇ ਭੰਨ ਦਿਆ ਕਰਨ। ਪਨਿਹਾਰਾਂ ਨੇ ਆਪਸ ਦੇ ਵਿੱਚ ਰਾਏ ਬਣਾਈ, ਕਹਿੰਦੀਆਂ, ਐਂ ਕਰੋ, ਇਹ ਤਾਂ ਘੜੋਲੇ ਆ ਕੱਚੇ ਮਿੱਟੀ ਦੇ, ਰੋਜ਼ ਭੰਨ ਦਿੰਦਾ ਹੈ। ਅੱਜ ਆਪਾਂ ਗਾਗਰਾਂ ਲੈ ਕੇ ਚੱਲੋ, ਗਾਗਰਾਂ। ਉਹ ਕਹਿੰਦੇ, ਦੇਖਾਂ ਭਲਾ ਭੰਨਦਾ ਕਿ ਨਾ ਭੰਨਦਾ, ਪਾਣੀ ਨਿਕਲਦਾ ਨਾ ਨਿਕਲਦਾ। ਹੁਣ ਗਾਗਰਾਂ ਲੈ ਕੇ ਪਨਿਹਾਰਾਂ ਚੱਲੀਆਂ ਪਾਣੀ ਲੈਣ। ਔਰ ਜਦੋਂ ਆਈਆਂ, ਸਤਿਗੁਰੂ ਤਾਂ ਜਾਣੀ ਜਾਣ ਸੀ, ਉਹ ਦੁਨੀਆ ਦੇ ਮਾਲਕ। ਆਹਾ, ਉਹਨਾਂ ਨੇ ਜਦੋਂ ਚਲਾਈ ਨਾ ਗਲੇਲ, ਕਿਹੜੀਆਂ ਗਾਗਰਾਂ, ਔਰ ਮੋਰੀਆਂ ਕੱਢ ਦਿੱਤੀਆਂ, ਪਾਣੀ ਖਿੰਡ ਗਿਆ, ਲੀੜੇ ਭਿੱਜ ਗਏ। ਉਹ ਸਾਰੀਆਂ ਪਨਿਹਾਰਾਂ ਕਹਿੰਦੀਆਂ, ਹੁਣ ਕੋਈ ਹੱਲ ਨਹੀਂ, ਇਹ ਗੋਬਿੰਦ ਰਾਏ, ਆਪਾਂ ਮਾਤਾ ਨਾਨਕੀ ਜੀ, ਮਾਤਾ ਗੁਜਰੀ ਕੋਲ ਚੱਲੋ, ਇਹਦੀ ਸ਼ਿਕਾਇਤ ਕਰੋ। ਹੁਣ ਇਕੱਠੀਆਂ ਹੋ ਕੇ ਜਦੋਂ ਗਈਆਂ, ਦਾਦੀ ਨਾਨਕੀ ਨੇ ਵੇਖੀਆਂ ਪਨਿਹਾਰਾਂ, ਸਿਰ ਦੇ ਉੱਤੇ ਫੁੱਟੀਆਂ ਹੋਈਆਂ ਗਾਗਰਾਂ, ਪਾਣੀ ਨਿਕਲ ਰਿਹਾ, ਲੀੜੇ ਭਿੱਜੇ ਨੇ। ਉਹ ਹੁਣ ਜਾ ਕੇ ਮਾਤਾ ਗੁਜਰੀ ਜੀ ਨੂੰ ਕਹਿੰਦੀਆਂ ਨੇ ਪਨਿਹਾਰਾਂ, ਮਾਤਾ ਜੀ, ਆਹ ਤੁਹਾਡੇ ਗੋਬਿੰਦ ਰਾਏ ਨੂੰ ਸਮਝਾਓ, ਸਾਡਾ ਐਨਾ ਨੁਕਸਾਨ ਕਰਤਾ। ਐਨੇ ਦਿਨ ਤਾਂ ਪਹਿਲਾਂ ਘੜੋਲੇ ਭੰਨੇ ਘੜੇ, ਅਸੀਂ ਅੱਕ ਕੇ ਲੈ ਗਈਆਂ ਗਾਗਰਾਂ, ਛੇਕੜ ਦੀ ਵਾਰ ਗਾਗਰਾਂ ਵੀ ਭੰਨ ਦਿੱਤੀਆਂ। ਜਿਵੇਂ ਪਨਿਹਾਰਾਂ ਹੁਣ ਮਾਤਾ ਗੁਜਰੀ ਕੋਲ ਔਰ ਗੋਬਿੰਦ ਰਾਏ ਦੀ ਸ਼ਿਕਾਇਤ ਕਰਦੀਆਂ, ਆਪ ਸੁਣੋ ਭਲਾ, ਇਹ ਇਉਂ ਕਹਿੰਦੀਆਂ ਨੇ ਜੀ।
ਇੱਕ ਵਾਰ ਜ਼ਬਾਨ ਚੋਂ ਰਾਮ ਕਹਿਣਾ, ਮਨ ਸੈਂਕੜੇ ਪਾਪਾਂ ਦਾ ਨਾਸ ਹੋਵੇ। ਜਿਹੜੀ ਚਿੱਤ ਚਾਹੇ ਸੋ ਖੇਡ ਬਾਜੀ, ਹੱਥ ਰਾਮ ਦੇ ਨਾਮ ਦੀ ਤਾਸ਼ ਹੋਵੇ। ਮੁਰਸ਼ਿਦ ਨਾਲ ਪ੍ਰੇਮ ਦੀ ਤਾਰ ਖੜਕੇ, ਫੇਰ ਕੰਮ ਕੀ ਚਿਹਰਾ ਉਦਾਸ ਹੋਵੇ। ਐਸ ਮਨ ਨੂੰ ਸਤਸੰਗ ਵਿੱਚ ਰੰਗ ਲੈ ਤੂੰ, ਤੇਰਾ ਅੰਤ ਸਵਰਗ ਮੇਂ ਵਾਸ ਹੋਵੇ।
ਹੋ ਇਕੱਠੀਆਂ ਹੋ ਪਨਿਹਾਰਾਂ ਕੋਲੇ ਮਾਤਾ ਗੁਜਰੀ ਦੇ, ਇਕੱਠੀਆਂ ਹੋ ਪਨਿਹਾਰਾਂ ਕੋਲੇ ਮਾਤਾ ਗੁਜਰੀ ਦੇ, ਭੰਨੇ ਕੁੱਲ ਘੜੋਲੇ ਮੂਹਰੇ ਕੀਤੇ ਸਾਰੇ।
ਅੱਖ ਬਚਾ ਕੇ ਛੁਪ ਕੇ ਚੋਰੀ ਬਹਿੰਦਾ ਰਸਤੇ 'ਚ, ਅੱਖ ਬਚਾ ਕੇ ਛੁਪ ਕੇ ਚੋਰੀ ਬਹਿੰਦਾ ਰਸਤੇ 'ਚ, ਸਾਨੂੰ ਪੈਣ ਭੁਲੇਖੇ ਕਰਦਾ ਚੋਜ ਹਮਾਰੇ।
ਓ ਖਾਲੀ ਹੱਥੀਂ ਘਰ ਨੂੰ ਵਾਪਸ ਮੁੜਨਾ ਪੈਂਦਾ ਹੈ, ਖਾਲੀ ਹੱਥੀਂ ਘਰ ਨੂੰ ਵਾਪਸ ਮੁੜਨਾ ਪੈਂਦਾ ਹੈ। ਨਿੱਤ ਘੜੋਲੇ ਮਾਤਾ ਦਿੰਦੇ ਨੀ ਘੁਮਿਆਰੇ।
ਓ ਲੀੜੇ ਭਿੱਜੇ ਮੂਹਰੇ ਖੜ੍ਹੀਆਂ ਮਾਤਾ ਗੁਜਰੀ ਦੇ, ਲੀੜੇ ਭਿੱਜੇ ਮੂਹਰੇ ਖੜ੍ਹੀਆਂ ਮਾਤਾ ਗੁਜਰੀ ਦੇ, ਦਾਦੀ ਵੇਖ ਨਾਨਕੀ ਸਭਨਾਂ ਨੂੰ ਸਤਿਕਾਰੇ।
ਖਾਤਰ ਦੁਖੀਆਂ ਦੀ ਅਵਤਾਰ ਧਾਰਿਆ ਦਾਤੇ ਨੇ, ਰੋਕੂ ਹੜ੍ਹ ਜ਼ੁਲਮਾਂ ਦੇ ਮਾਰੂ ਤੀਰ ਕਰਾਰੇ।
ਹੋ ਦਿਲ ਵਿੱਚ ਸੋਚੇ ਗੋਬਿੰਦ ਰਸਤੇ ਦੇ ਵਿੱਚ ਮਿਲ ਜੇ ਨਾ, ਦਿਲ ਵਿੱਚ ਸੋਚਣ ਗੋਬਿੰਦ ਰਸਤੇ ਦੇ ਵਿੱਚ ਮਿਲ ਜੇ ਨਾ, ਐਸੇ ਚੋਜ ਹਮੇਸ਼ਾ ਕਰਦਾ ਨਾਲ ਹਮਾਰੇ।
ਓ ਸਾਰੇ ਪੀਰ ਪੈਗੰਬਰ ਸੀਸ ਨਿਵਾਉਂਦੇ ਪਟਨੇ ਨੂੰ, ਸਾਰੇ ਪੀਰ ਪੈਗੰਬਰ ਸੀਸ ਨਿਵਾਉਂਦੇ ਪਟਨੇ ਨੂੰ, ਨੂਰ ਇਲਾਹੀ ਸ਼ਕਤੀ ਮੈਂ ਜਾਵਾਂ ਬਲਿਹਾਰੇ।
ਐਸੀ ਬਾਲਕ ਲੀਲਾ ਮੇਰੇ ਗੋਬਿੰਦ ਰਾਏ ਦੀ, ਐਸੀ ਬਾਲਕ ਲੀਲਾ ਮੇਰੇ ਗੋਬਿੰਦ ਰਾਏ ਦੀ, ਆਉਂਦੀ ਨਾ ਲਿਖਣੇ ਵਿੱਚ ਐਸੇ ਪ੍ਰੀਤਮ ਪਿਆਰੇ
ਹੈ ਓ। ਜਦੋਂ ਨਾ ਪਨਿਹਾਰਾਂ ਨੇ ਆ ਮਾਤਾ ਗੁਜਰੀ ਜੀ ਦੇ ਸਾਹਮਣੇ ਬੇਨਤੀ ਕੀਤੀ, ਮਹਾ ਮਾਤਾ ਜੀ, ਔਰ ਨਿੱਤ ਘੜੋਲੇ ਸਾਨੂੰ ਘੁਮਿਆਰੇ ਨਹੀਂ ਦਿੰਦੇ, ਇਹਨੂੰ ਹਟਾਓ, ਸਮਝਾਓ। ਲਓ ਆਓ ਪਿਆਰਿਓ, ਤੇ ਸਮੂਹ ਕਮੇਟੀ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮਾਂ ਦੇ ਕੇ ਨਵਾਜ਼ਿਆ ਹੈ। ਸਾਡੇ ਪ੍ਰਧਾਨ ਸਾਹਿਬ, ਸਮੂਹ ਕਮੇਟੀ ਗੁਰਦੁਆਰਾ ਸਾਹਿਬ ਦੀ, ਸਾਰਿਆਂ ਦਾ ਧੰਨਵਾਦ। ਲਓ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਗੁਰਮੁਖ ਪਿਆਰਿਓ, ਕਿਉਂਕਿ ਤੁਹਾਡੇ ਬੱਚਿਆਂ, ਛੋਟੇ ਵੀਰਾਂ, ਕੋਈ ਸ਼ਬਦ ਟੇਢਾ ਵਿੰਗਾ ਨਿਕਲ ਜਾਂਦਾ ਹੈ, ਆਪਦਾ ਛੋਟਾ ਵੀਰ ਸਮਝ ਕੇ ਮਾਫ ਕਰਨਾ, ਕਿਉਂਕਿ ਗੁਰਮੁਖ ਪਿਆਰਿਓ, ਨਾ ਤਾਂ ਐਡੇ ਵਿਦਵਾਨ ਆ, ਨਾ ਕੁਝ ਜਾਣਦੇ ਆ, ਤੁਹਾਡੇ ਚਰਨਾਂ ਦੀ ਖਾਕ ਆ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ ਹੋਵੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਆਖੋ ਜੀ, ਦਿਓ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਅਮਰੀਕ ਸਿੰਘ ਜੀ ਦਾ।